ਜਿਸ ਤਰ੍ਹਾਂ ਕਿ ਕੈਂਸਰ, ਹਾਈਪਰ ਐਸਿਡਿਟੀ, ਤੇਜ਼ਾਬ, ਲੀਵਰ ਸੰਬੰਧੀ ਰੋਗ, ਇਹ ਬਿਮਾਰੀਆਂ ਘਰ ਘਰ ਦੇ ਵਿੱਚ ਜਾ ਚੁੱਕੀਆਂ ਨੇ ਅਤੇ ਤੁਸੀਂ ਆਯੁਰਵੇਦ ਦੀ ਸ਼ਰਨ ਵਿੱਚ ਆਓ ਅਤੇ ਆਪਣਾ ਸੰਪੂਰਨ ਜੜ ਜੜ ਤੋਂ ਇਲਾਜ ਕਰਾਓ। ਅਸੀਂ ਇੱਥੇ ਨਬਜ਼ ਜਾਂਚ ਕਰਕੇ ਰੋਗੀ ਦਾ ਪੂਰਨਤਾ ਜੜ ਤੋਂ ਇਲਾਜ ਕਰਦੇ ਹਾਂ ਅਤੇ ਸੰਪੂਰਨ ਇਲਾਜ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ।
ਆ ਸ਼ਰਾਬ ਪੀਣ ਵਾਲਿਆਂ ਦੇ ਲਈ ਤਾਂ ਇਹ ਮੈਂ ਕਹਿੰਦਾ ਵੱਡੀ ਤੁਸੀਂ ਗੱਲ ਦੱਸ ਰਹੇ ਹੋ ਵੀ ਜ਼ਿਆਦਾਤਰ ਜਿਹੜੇ ਲੋਕ ਸ਼ਰਾਬ ਦੇ ਸ਼ੌਕੀਨ ਨੇ ਜਾਂ
ਹੂੰ ਦੇਖੋ, ਸ਼ਰਾਬ ਮਾੜੀ ਨਹੀਂ ਹੈ, ਸ਼ਰਾਬ ਦੀ ਓਵਰਡੋਜ਼ ਮਾੜੀ ਹੈ। ਲੀਵਰ ਦੇ ਰੋਗਾਂ ਦਾ ਆਯੁਰਵੇਦ ਦੇ ਵਿੱਚ ਬਹੁਤ ਹੀ ਵਧੀਆ ਅਤੇ ਘੱਟ ਸਮੇਂ ਦੇ ਵਿੱਚ ਆਪਾਂ ਇਲਾਜ ਕਰ ਸਕਦੇ ਹਾਂ। ਬਿਮਾਰੀ ਦਾ ਜੜ ਤੋਂ ਇਲਾਜ ਕਰਦੇ ਹਾਂ ਨੰਬਰ ਇੱਕ, ਅਤੇ ਹਰਬਲ ਦਵਾਈਆਂ ਬਿਨਾਂ ਸਾਈਡ ਇਫੈਕਟ ਤੋਂ ਅਸੀਂ ਇਲਾਜ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਅੱਜ ਅਸੀਂ ਤੁਹਾਨੂੰ ਆਯੁਰਵੈਦਿਕ ਹਸਪੀਟਲ budhlada ਦੇ ਵਿੱਚ ਲੈ ਚੱਲਦੇ ਹਾਂ, ਜਿੱਥੇ ਤੁਹਾਨੂੰ ਡਾਕਟਰ ਸਾਹਿਲ ਅਰੋੜਾ ਜੀ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਜਿੱਥੇ ਅਸੀਂ ਜਾਣਾਂਗੇ ਵੀ ਕਿਸ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਅੱਜ ਕੱਲ੍ਹ ਘਰ ਘਰ ਦੇ ਵਿੱਚ ਰੋਗ ਹੋ ਚੁੱਕੇ ਨੇ ਤੇ ਕਿਸ ਤਰ੍ਹਾਂ ਉਹਨਾਂ ਨੂੰ ਠੀਕ ਕੀਤਾ ਜਾ ਸਕਦਾ ਹੈ। ਤੇ ਬਹੁਤ ਹੀ ਘੱਟ ਬਜਟ ਦੇ ਵਿੱਚ ਤੁਹਾਨੂੰ ਅਸੀਂ ਅੰਦਰ ਲੈ ਕੇ ਚੱਲਦੇ ਹਾਂ ਤੇ ਡਾਕਟਰ ਸਾਹਿਬ ਦੇ ਨਾਲ ਮੁਲਾਕਾਤ ਕਰਦੇ ਹਾਂ ਜੀ। ਦੋਸਤੋ, ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਡਾਕਟਰ ਸਾਹਿਲ ਅਰੋੜਾ ਜੀ ਦੇ ਨਾਲ, ਜਿੱਥੋਂ ਆਪਾਂ ਜਾਣਾਂਗੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਇਹ ਭਿਆਨਕ ਬਿਮਾਰੀਆਂ ਜਿਹੜੀਆਂ ਲੰਬੇ ਸਮੇਂ ਤੋਂ ਵੀ ਲੋਕਾਂ ਨੂੰ ਹੋ ਜਾਂਦੀਆਂ ਨੇ ਤੇ ਉਹਨਾਂ ਨੂੰ ਕਾਫੀ ਖਰਚਾ ਉਠਾਉਣਾ ਪੈਂਦਾ ਤੇ ਕਿਸ ਤਰ੍ਹਾਂ ਉਹਨਾਂ ਚੀਜ਼ਾਂ ਦਾ ਸੋਲੂਸ਼ਨ ਹੈਗਾ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਜੀ,
ਤੁਸੀਂ ਸਾਨੂੰ ਆਪਦਾ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਚਾਵਲਾ ਜੀ।
ਤੇ ਡਾਕਟਰ ਸਾਹਿਬ, ਸਾਡਾ ਸਵਾਲ ਹੈ ਜੀ, ਕਿਸ ਤਰ੍ਹਾਂ ਦੀਆਂ ਤੁਹਾਡੇ ਕੋਲ ਆਯੁਰਵੈਦਿਕ ਦੇ ਵਿੱਚ ਇੱਦਾਂ ਦੀਆਂ ਕਿਹੜੀਆਂ ਬਿਮਾਰੀਆਂ ਨੇ ਜਿਹਨਾਂ ਜਲਦੀ ਠੀਕ ਹੋ ਜਾਂਦੀਆਂ ਨੇ ਤੇ ਅੱਜ ਕੱਲ੍ਹ ਰੂਟੀਨ ਦੇ ਵਿੱਚ ਦੇਖੀਏ ਤਾਂ ਲੋਕਾਂ ਨੂੰ ਕਾਫੀ ਉਹਨਾਂ ਚੀਜ਼ਾਂ ਦਾ ਨਾਲ ਜੂਝਣਾ ਪੈ ਰਿਹਾ?
ਦੋਸਤੋ ਨਮਸਕਾਰ, ਮੈਂ ਡਾਕਟਰ ਸਾਹਿਲ ਐਮਡੀ ਆਯੁਰਵੇਦ। ਅੱਜ ਕੱਲ੍ਹ ਜੋ ਆਮ ਭਿਆਨਕ ਬਿਮਾਰੀਆਂ ਨੇ, ਜਿਸ ਤਰ੍ਹਾਂ ਕਿ ਕੈਂਸਰ, ਹਾਈਪਰ ਐਸਿਡਿਟੀ, ਤੇਜ਼ਾਬ, ਲੀਵਰ ਸੰਬੰਧੀ ਰੋਗ, ਇਹ ਬਿਮਾਰੀਆਂ ਘਰ ਘਰ ਦੇ ਵਿੱਚ ਜਾ ਚੁੱਕੀਆਂ ਨੇ ਅਤੇ ਆਪਾਂ ਨੂੰ ਪ੍ਰੋਪਰ ਇਸ ਦਾ ਇਲਾਜ ਨਹੀਂ ਮਿਲ ਪਾਉਂਦਾ। ਲੋਕ ਤੇਜ਼ਾਬ ਦੇ ਕੈਪਸੂਲ ਖਾ ਖਾ ਕੇ ਵੀ ਕਮਲੇ ਹੋ ਚੁੱਕੇ ਨੇ, ਪਰ ਉਹਨਾਂ ਦਾ ਪ੍ਰੋਪਰ ਇਲਾਜ ਤਾਂ ਵੀ ਨਹੀਂ ਹੁੰਦਾ। ਲੋਕ ਦਿਨ ਵਿੱਚ ਦੀ ਚਾਰ ਚਾਰ ਪੰਜ ਪੰਜ ਕੈਪਸੂਲ ਲੈ ਲੈਂਦੇ, ਫਿਰ ਵੀ ਉਹਨਾਂ ਦਾ ਤੇਜ਼ਾਬ ਦਾ ਹੱਲ ਨਹੀਂ ਹੁੰਦਾ। ਤੁਸੀਂ ਆਯੁਰਵੇਦ ਦੀ ਸ਼ਰਨ ਵਿੱਚ ਆਓ ਅਤੇ ਆਪਣਾ ਸੰਪੂਰਨ ਜੜ ਜੜ ਤੋਂ ਇਲਾਜ ਕਰਾਓ। ਅਸੀਂ ਇੱਥੇ ਨਬਜ਼ ਜਾਂਚ ਕਰਕੇ ਰੋਗੀ ਦਾ ਪੂਰਨਤਾ ਜੜ ਤੋਂ ਇਲਾਜ ਕਰਦੇ ਹਾਂ ਅਤੇ ਸੰਪੂਰਨ ਇਲਾਜ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ, ਬਹੁਤ ਹੀ ਘੱਟ ਟਾਈਮ ਦੇ ਵਿੱਚ ਲੋਕਾਂ ਦਾ ਪੂਰਾ ਬਿਮਾਰੀ ਦਾ ਹੱਲ ਕਰਦੇ ਹਾਂ।
ਜੀ। ਤਾਂ ਡਾਕਟਰ ਸਾਹਿਬ ਦੱਸ ਰਹੇ ਨੇ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਲੀਵਰ ਦੀ ਬੜੀ ਪ੍ਰੋਬਲਮ ਚੱਲ ਰਹੀ ਹੈ, ਆ ਸ਼ਰਾਬ ਪੀਣ ਵਾਲਿਆਂ ਦੇ ਲਈ ਤਾਂ ਇਹ ਮੈਂ ਕਹਿੰਦਾ ਵੱਡੀ ਤੁਸੀਂ ਗੱਲ ਦੱਸ ਰਹੇ ਹੋ ਵੀ ਜ਼ਿਆਦਾਤਰ ਜਿਹੜੇ ਲੋਕ ਸ਼ਰਾਬ ਦੇ ਸ਼ੌਕੀਨ ਨੇ ਜਾਂ ਕਿਸੇ ਨੂੰ ਹੋਰ ਵੀ ਅਦਰ ਕੋਈ ਬਿਮਾਰੀਆਂ ਹੁੰਦੀਆਂ ਨੇ, ਤਾਂ ਤੁਸੀਂ ਦੱਸਿਆ ਕਿ ਬੜੇ ਈਜ਼ੀ ਤਰੀਕੇ ਦੇ ਨਾਲ, ਬੜੇ ਉਹਨੂੰ ਅੱਛੇ ਤਰੀਕੇ ਦੇ ਨਾਲ ਆਯੁਰਵੈਦਿਕ ਦੇ ਨਾਲ।
ਹੂੰ
ਤੇ ਜੇ ਡਾਕਟਰ ਸਾਹਿਬ ਗੱਲ ਕਰੀਏ ਕੋਈ ਇਹਦਾ ਸਾਈਡ ਇਫੈਕਟ?
ਦੇਖੋ, ਸ਼ਰਾਬ ਮਾੜੀ ਨਹੀਂ ਹੈ, ਸ਼ਰਾਬ ਦੀ ਓਵਰਡੋਜ਼ ਮਾੜੀ ਹੈ। ਪਹਿਲਾਂ ਇਹ ਗੱਲ ਤਾਂ ਮੈਂ ਕਹੂੰਗਾ, ਸ਼ਰਾਬ ਸਾਡੇ ਆਯੁਰਵੇਦ ਦੇ ਵਿੱਚ ਮ੍ਰਿਤ ਸੰਜੀਵਨੀ ਸੁਰਾ ਦਾ ਵੀ ਵਰਣਨ ਕੀਤਾ ਗਿਆ ਹੈ। ਸੁਰਾ ਮਤਲਬ ਕਿ ਦਾਰੂ। ਦੇਖੋ, ਜਦੋਂ ਇਹਦੀ ਓਵਰਡੋਜ਼ ਹੋ ਜਾਂਦੀ ਹੈ, ਲਿਵਰ ਪਹਿਲਾਂ ਇੰਡੀਕੇਟ ਕਰਦਾ ਹੈ ਕਿ ਲਿਵਰ ਦੇ ਵਿੱਚ ਤੁਹਾਡੇ ਟੌਕਸਿਨ ਪੈਦਾ ਹੋ ਚੁੱਕੇ ਹੈ। ਅਸੀਂ ਟੌਕਸਿਨ ਦਾ ਇਲਾਜ ਕਰਦੇ ਹਾਂ। ਜਦੋਂ ਟੌਕਸਿਨ ਦਾ ਇਲਾਜ ਕਰਦੇ ਹਾਂ ਤਾਂ ਲਿਵਰ ਆਪਣੇ ਆਪ ਹੀ ਤੰਦਰੁਸਤ ਹੋ ਜਾਂਦਾ ਹੈ। ਲਿਵਰ ਦੇ ਰੋਗਾਂ ਦਾ ਆਯੁਰਵੇਦ ਦੇ ਵਿੱਚ ਬਹੁਤ ਹੀ ਵਧੀਆ ਅਤੇ ਘੱਟ ਸਮੇਂ ਦੇ ਵਿੱਚ ਆਪਾਂ ਇਲਾਜ ਕਰ ਸਕਦੇ ਹਾਂ।
ਜੀ, ਤਾਂ ਡਾਕਟਰ ਸਾਹਿਬ, ਕੋਈ ਸਾਈਡ ਇਫੈਕਟ ਤਾਂ ਨਹੀਂ ਕੋਈ ਆਯੁਰਵੈਦਿਕ ਦਾ?
ਆਯੁਰਵੇਦ ਹਜ਼ਾਰਾਂ ਸਾਲ ਪੁਰਾਣੀ ਪੱਧਤੀ ਹੈ। ਇਹ ਬਿਨਾਂ ਸਾਈਡ ਇਫੈਕਟ ਤੋਂ ਹੈ ਅਤੇ ਟੋਟਲ ਪੂਰੀ ਹਰਬਲ ਦਵਾਈਆਂ ਨਾਲ ਅਸੀਂ ਇਲਾਜ ਕਰਦੇ ਹਾਂ।
ਤਾਂ ਤੁ ਦੋਸਤੋ, ਮੈਂ ਤੁਹਾਡੇ ਇੱਕ ਧਿਆਨ ਦੇ ਵਿੱਚ ਗੱਲ ਦੇਣਾ ਚਾਹੁੰਦਾ ਵੀ ਡਾਕਟਰ ਸਾਹਿਬ ਬੀ ਐਮ ਐਸ ਤੇ ਐਮ ਡੀ ਨੇ ਤੇ budhlada ਦੇ ਵਿੱਚ ਬਹੁਤ ਵੱਡਾ ਜਿਹੜੀ ਇਹ ਸੇਵਾਵਾਂ ਦੇ ਰਹੇ ਨੇ, ਇਹ ਬਹੁਤ ਵੱਡੀ ਗੱਲ ਹੈ। ਤੇ ਲੇਕਿਨ ਜਿਹੜੀ ਇਹ ਸੇਵਾਵਾਂ ਨੇ, ਆ ਡਾਕਟਰ ਸਾਹਿਬ ਤੋਂ ਜਾਣਦੇ ਵੀ ਇਹ ਕਦੋਂ ਤੁਸੀਂ ਜਿਹੜੀ ਆ ਸਟਾਰਟ ਕੀਤੀਆਂ ਤੇ ਇਹ ਕਦੋਂ ਕਦੋਂ ਤੁਸੀਂ ਸਾਨੂੰ ਇੱਥੇ ਮਿਲ ਸਕਦੇ?
ਇਹ ਅਸੀਂ ਹੁਣੀ budhlada ਦੇ ਵਿੱਚ ਨਵਾਂ ਸਾਡਾ ਸੈਂਟਰ ਸਟਾਰਟ ਕੀਤਾ ਹੈ ਅਤੇ ਮੰਗਲਵਾਰ ਨੂੰ ਸਾਡੇ ਡਾਕਟਰ ਮਾਹਿਰ ਇੱਥੇ ਮਿਲਣਗੇ ਅਤੇ ਬਾਕੀ ਦਿਨ ਸਾਡੇ ਕੋਆਰਡੀਨੇਟਰ ਇੱਥੇ ਤੁਹਾਨੂੰ ਹਰ ਸਮੇਂ ਮਿਲਣਗੇ। ਸਾਡੇ ਐਤਵਾਰ ਨੂੰ ਇੱਥੇ ਛੁੱਟੀ ਰਹੇਗੀ। ਤੁਸੀਂ ਸਾਡੇ ਨਾਲ ਸਾਡੇ ਸੰਪਰਕ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸਾਡੇ ਹਸਪਤਾਲ ਦਾ ਨੰਬਰ ਹੈ ਪਚਾਨਵੇਂ ਛੇ ਛਿਆਨਵੇਂ ਸੋਲਾਂ ਦੋ ਸੌ ਅਤੇ ਸਾਡੇ ਕੋਆਰਡੀਨੇਟਰ ਦਾ ਨੰਬਰ ਹੈ
ਅਠਾਨਵੇਂ ਸੱਤ ਸੌ ਪੈਂਹਠ ਪੈਂਹਠ ਪਝੱਤਰ ਚਾਰ ਸੌ ਛਿਆਲੀ।
ਅਠਾਨਵੇਂ ਸੱਤ ਸੌ ਪੈਂਹਠ ਪਝੱਤਰ ਚਾਰ ਸੌ ਛਿਆਲੀ।
ਜੀ, ਤੇ ਕਿੱਥੇ ਕਿੱਥੇ ਤੁਹਾਡੇ ਹਸਪੀਟਲ ਜਿਹੜੀ ਬ੍ਰਾਂਚਸ ਸਰ?
ਸਾਡੇ ਹਸਪਤਾਲ ਸੁਨਾਮ, ਆਸ਼ੂਤੋਸ਼ ਹਸਪਤਾਲ ਸੁਨਾਮ, ਨਜ਼ਦੀਕ ਐਸਜੀਐਸ ਕਾਲਜ ਅਤੇ ਨਜ਼ਦੀਕ ਅੰਡਰਬ੍ਰਿਜ ਮਾਨਸਾ ਸੇਮੀ ਹਸਪਤਾਲ।
ਸਾਡਾ ਲਾਸਟ ਸਵਾਲ ਹੈ, ਤੁਹਾਡੇ ਕੋਲ ਹੀ ਪੇਸ਼ੈਂਟ ਕਿਉਂ ਆਵੇ?
ਸਾਡੇ ਕੋਲ ਪੇਸ਼ੈਂਟ ਇਸ ਲਈ ਆਵੇ ਕਿਉਂਕਿ ਅਸੀਂ ਬਿਮਾਰੀ ਦਾ ਜੜ੍ਹ ਤੋਂ ਇਲਾਜ ਕਰਦੇ ਹਾਂ ਨੰਬਰ ਇੱਕ, ਅਤੇ ਹਰਬਲ ਦਵਾਈਆਂ ਬਿਨਾਂ ਸਾਈਡ ਇਫੈਕਟ ਤੋਂ ਅਸੀਂ ਇਲਾਜ ਕਰਦੇ ਹਾਂ। ਇਹ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ ਅਤੇ ਇੱਕ ਬਿਮਾਰੀ ਦੇ ਨਹੀਂ, ਅਸੀਂ ਜੜ੍ਹ ਤੋਂ ਇਲਾਜ ਕਰਕੇ ਇੱਕ ਦਵਾਈ ਤੋਂ ਹਜ਼ਾਰ ਬਿਮਾਰੀ ਦਾ ਅਸੀਂ ਇਲਾਜ ਕਰਦੇ ਹਾਂ।
ਜੀ, ਤਾਂ ਡਾਕਟਰ ਸਾਹਿਬ ਦੱਸ ਰਹੇ ਨੇ ਜਿਵੇਂ ਕਿਸੇ ਨੂੰ ਕੋਈ ਚਮੜੀ ਰੋਗ ਹੋ ਜਾਂਦਾ ਹੈ ਜਾਂ ਕਿਸੇ ਨੂੰ ਕੋਈ ਗੁਪਤ ਰੋਗਾਂ ਦੇ ਮਾਹਿਰ ਨੇ ਇਹ, ਤੇ ਕੋਈ ਵੀ ਕਿਸੇ ਪ੍ਰਕਾਰ ਦਾ ਅਗਰ ਤੁਹਾਨੂੰ ਕੋਈ ਵੀ ਮੈਡੀਸਨ ਦੀ ਅਗਰ ਜ਼ਰੂਰਤ ਹੈ ਤਾਂ ਇੱਕ ਵਾਰ ਨੀਚੇ ਦਿੱਤੇ ਸੰਪਰਕਾਂ ਤੇ ਡਾਕਟਰ ਸਾਹਿਬ ਦੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਡਾਕਟਰ ਸਾਹਿਬ ਤੋਂ ਜਾਣਕਾਰੀ ਲੈ ਸਕਦੇ ਹੋ। ਡਾਕਟਰ ਸਾਹਿਬ ਤੁਹਾਨੂੰ ਜਾਣਕਾਰੀ ਲਈ ਹਮੇਸ਼ਾ ਤੁਹਾਡੇ ਲਈ ਹਾਜ਼ਰ ਨੇ। ਤੇ ਡਾਕਟਰ ਸਾਹਿਬ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹੀ ਸਲਾਹ ਦਿੰਦਾ ਕਿ ਇੱਕ ਵਾਰੀ ਆਯੁਰਵੇਦ ਦੇ ਵਿੱਚ ਕਦਮ ਅੱਗੇ ਵਧਾਓ ਅਤੇ ਸਲਾਹ ਲੈ ਕੇ ਜ਼ਰੂਰ ਸਾਡੇ ਨਾਲ ਸੰਪਰਕ ਕਰੋ। ਸਾਡੇ ਹਸਪਤਾਲ ਦੇ ਵਿੱਚ ਆਓ ਅਤੇ ਆਯੁਰਵੇਦ ਅਪਣਾਓ, ਰੋਗ ਭਜਾਓ। ਧੰਨਵਾਦ।
ਜੀ, ਤਾਂ ਡਾਕਟਰ ਸਾਹਿਬ ਦੱਸ ਰਹੇ ਨੇ ਕਿ ਆਯੁਰਵੈਦਿਕ ਲਾਓ ਤੇ ਰੋਗ ਭਜਾਓ, ਤਾਂ ਰੋਗ ਉਦੋਂ ਭੱਜਣਗੇ ਜਦੋਂ ਤੁਸੀਂ ਆਯੁਰਵੈਦਿਕ ਮੈਡੀਸਨਾਂ ਦੇ ਨਾਲ ਜੁੜੋਗੇ ਤੇ ਡਾਕਟਰ ਸਾਹਿਬ ਦੀ ਜਿਹੜੀ ਗੱਲਬਾਤ ਦੇ ਲਈ ਤੁਸੀਂ ਧਿਆਨ ਦਿਓਗੇ ਤੇ ਇਹ ਤੁਹਾਡੇ ਫਾਇਦੇ ਦੀਆਂ ਗੱਲਾਂ, ਤੁਹਾਡੇ ਹਮੇਸ਼ਾ ਅਸੀਂ ਤੁਹਾਡੇ ਫਾਇਦੇ ਦੀ ਗੱਲਾਂ ਹਮੇਸ਼ਾ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਤੁਸੀਂ ਸਾਡੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ ਲੋਕਾਂ ਨੂੰ ਜ਼ਰੂਰ ਸ਼ੇਅਰ ਕਰੋ ਜਿਹੜੇ ਲੋਕ ਲੰਬੇ ਸਮੇਂ ਤੋਂ ਡਾਕਟਰਾਂ ਕੋਲ ਜਾ ਜਾ ਕੇ ਜਿਹੜੇ ਅੱਕ ਚੁੱਕੇ ਨੇ ਤੇ ਜਿਨ੍ਹਾਂ ਦਾ ਪੈਸਾ ਵਾਧੂ ਜਿਹੜਾ ਖਰਚ ਹੋ ਚੁੱਕਿਆ ਤੇ ਵਿਆਜਾਂ ਤੇ ਰੁਪਈਏ ਲਗਾ ਕੇ ਡਾਕਟਰਾਂ ਕੋਲ ਜਾ ਕੇ ਫੀਸਾਂ ਭਰ ਕੇ ਜਿਹੜੇ ਆਪਦਾ ਇਲਾਜ ਨਹੀਂ ਕਰਾ ਪਾ ਰਹੇ, ਤਾਂ ਉਹ ਜ਼ਰੂਰ ਆਯੁਰਵੈਦਿਕ ਦਾ ਜਿਹੜਾ ਨੁਸਖਾ ਅਪਣਾਉਣ ਤੇ ਆਪਦੀ ਬਿਮਾਰੀਆਂ ਨੂੰ ਜਿਹੜੇ ਜੜ੍ਹ ਤੋਂ ਭਜਾਉਣ। ਧੰਨਵਾਦ ਜੀ, thank you.
ਧੰਨਵਾਦ, thank you.
ਮੈਂ ਮਨਿੰਦਰਜੀਤ ਸਿੰਘ ਜੀ, Office coordinator, Ashutosh wellness enterprises. ਜੇ ਅ, ਤੁਹਾਨੂੰ ਅ, ਡਾਕਟਰ ਸਾਹਿਬ ਨੂੰ ਜਾਂ ਮੈਨੂੰ ਮਿਲਣਾ ਹੋਵੇ, ਤੁਸੀਂ ਸਾਡੇ ਅ, ਹਸਪਤਾਲ ਦੇ ਵਿੱਚ, ਸਰਕਾਰੀ ਹਸਪਤਾਲ ਦੇ ਸਾਹਮਣੇ ਮਿਲ ਸਕਦੇ ਹੋ ਜੀ।